ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਹੀ ਪੋਹ ਦਾ ਮਹੀਨਾ ਚੜ੍ਹਦਾ ਹੈ, ਸਾਨੂੰ ਇਤਿਹਾਸ ਦੇ ਉਹਨਾਂ ਸਾਹਸਕ ਪੰਨਿਆਂ ਦੀ ਯਾਦ ਆਉਂਦੀ ਹੈ ਜਿੱਥੇ Saka Sirhind ਵਰਗਾ ਅਦਭੁਤ ਇਮਤਿਹਾਨ ਦਰਜ ਹੈ। ਇੱਕ ਇਮਤਿਹਾਨ ਜੋ ਕੇਵਲ ਕਾਗਜ਼ਾਂ ਤੇ ਨਹੀਂ ਸੀ, ਸਗੋਂ ਧਰਮ, ਸੱਚ ਅਤੇ ਸ਼ਹਾਦਤ ਦੇ ਮਾਇਨੇ ਦੁਨੀਆ ਨੂੰ ਸਮਝਾਉਣ ਵਾਲਾ ਸੀ। ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਦੀ ਪ੍ਰੇਰਕ ਸੇਧ ਤੋਂ ਚਿਰਾਗ ਲੈਂਦਿਆਂ ਆਓ ਇਸ ਇਮਤਿਹਾਨ ਦੀ ਕਹਾਣੀ ਨੂੰ ਸਮਝੀਏ। ਇਮਤਿਹਾਨ ਦੀ ਤਾਰੀਖ 11 ਪੌ ਤੋਂ 13 ਪੌ, ਸਾਲ 1704। ਇਮਤਿਹਾਨ ਦੇਣ ਵਾਲੇ ਵਿਦਿਆਰਥੀ ਬਾਬਾ ਜ਼ੋਰਾਵਰ ਸਿੰਘ ਜੀ, ਉਮਰ ਕੇਵਲ 9 ਸਾਲ। ਬਾਬਾ ਫਤਿਹ ਸਿੰਘ ਜੀ, ਉਮਰ ਸਿਰਫ 7 ਸਾਲ। ਸੰਸਾਰ ਦੇ ਸਭ ਤੋਂ ਛੋਟੇ ਸ਼ਹੀਦ ਜੋ ਪਰਖਣ ਵਾਲਿਆਂ ਨੂੰ ਹੀ ਪਰਖ ਗਏ। ਉਹਨਾਂ ਦੀ ਅਧਿਆਪਿਕਾ ਧੀਰਜ, ਈਮਾਨ ਅਤੇ ਅਟੂਟ ਨਿਸ਼ਾਨੀ ਮਾਤਾ ਗੁਜਰ ਕੌਰ ਜੀ। ਤੇ ਸਿਲੇਬਸ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਅਟਲ ਬਾਣੀ। ਇਮਤਿਹਾਨ ਦਾ ਮੁੱਖ ਕੇਂਦਰ ਸ਼੍ਰੀ ਫਤਿਹਗੜ੍ਹ ਸਾਹਿਬ, ਸਰਹੰਦ ਦੀ ਧਰਤੀ, ਤੇ ਤਿਆਰੀ ਦੀ ਥਾਂ 120 ਫੁੱਟ ਉੱਚਾ ਠੰਡਾ ਬੁਰਜ। ਪ੍ਰੀਖਿਆ ਹਾਲ ਤਾਜ਼ੀਆਂ ਉਸਾਰੀਆਂ ਕੰਧਾਂ ਅਤੇ ਇਮਤਿਹਾਨ ਦਾ ਪ੍ਰਸ਼ਨ ਪੱਤਰ ਬਣਾਉਣ ਵਾਲੇ ਵਜ਼ੀਰ ਖਾਨ, ਦੀਵਾਨ ਸੁੱਚਾ ਨੰਦ ਤੇ ਇੱਕ ਕਾਜ਼ੀ। ਪਰ ਉਹ ਨਹੀਂ ਜਾਣਦੇ ਸਨ ਕਿ ਇਹ ਬੱਚੇ ਪਰਖਣ ਲਈ ਨਹੀਂ, ਅਮਰ ਹੋਣ ਲਈ ਪੈਦਾ ਹੋਏ ਸਨ। ਇਮਤਿਹਾਨ ਦੀ ਸਿਆਹੀ ਲਾਲ, ਉਹ ਲਹੂ ਜੋ ਕੌਮਾਂ ਨੂੰ ਜਗਾਉਂਦਾ ਹੈ। ਅਤੇ ਜਦੋਂ ਨਤੀਜਾ ਆਇਆ, ਦੋਹੋਂ ਵਿਦਿਆਰਥੀਆਂ ਨੇ ਗੈਰਤ, ਸਵੈਮਾਣ, ਦਲੇਰੀ, ਭਰੋਸੇ ਅਤੇ ਸੱਚ ਦਾ ਉਹ ਸਰਟੀਫਿਕੇਟ ਹਾਸਲ ਕੀਤਾ ਜੋ ਕੋਈ ਸਕੂਲ, ਕੋਈ ਦਰਬਾਰ ਨਹੀਂ ਦੇ ਸਕਦਾ। ਵਿਸ਼ੇਸ਼ ਉਪਲਬਧੀ ਝੂਲਦੇ ਖਾਲਸਾ ਰਾਜ ਦੇ ਨਿਸ਼ਾਨ। ਇਹ ਸਿਰਫ ਇਤਿਹਾਸ ਨਹੀਂ, ਇਹ ਸਫ਼ਰ ਸ਼ਹਾਦਤ ਹੈ। ਇਹ ਯਾਦ ਹੈ ਕਿ ਧਰਮ ਦੇ ਰਾਹ ਤੇ ਚੱਲਣ ਵਾਲੇ ਸਰੀਰ ਛੱਡ ਜਾਂਦੇ ਹਨ, ਪਰ ਨਿਸ਼ਾਨੀਆਂ ਨਹੀਂ।